ਬਿਲਕੁਲ ਸਿੱਧੀਆਂ ਤਸਵੀਰਾਂ ਸ਼ੰਭੂ ਮੋਰਚੇ ਤੋਂ ਦਿਖਾ ਰਹੇ ਹਾਂ ਤੁਹਾਨੂੰ। ਦੇਖ ਸਕਦੇ ਹੋ ਕਿਵੇਂ ਜਿਹੜਾ ਤਿਆਰੀ ਕੀਤੀ ਗਈ ਹੈ haryana ਪ੍ਰਸ਼ਾਸਨ ਦੇ ਵੱਲੋਂ। ਇੱਕ ਵਾਰ ਫਿਰ ਤੋਂ ਗੋਲਾਬਾਰੀ ਦੀ ਗੱਲ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਬੰਦੂਕ ਪਾਈ ਹੋਈ ਹੈ, ਦੂਜੀ ਵੀ ਜਿਹੜੀ ਹੈ ਰੱਖ ਦਿੱਤੀ ਗਈ ਹੈ। ਤਾਂ ਦੋਨੇ ਆਹ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਸਾਹਮਣੇ ਦੇਖ ਸਕਦੇ ਹੋ ਤੁਸੀਂ ਕਿਸ ਪ੍ਰਕਾਰ ਜਿਹੜਾ ਅੱਥਰੂ ਗੈਸ ਦੇ ਗੋਲੇ ਦੀਆਂ ਜਿਹੜਾ ਤੁਹਾਨੂੰ ਦਿਖਾ ਰਹੇ ਹੈ, ਦੋਨੇ ਰੈਡੀ ਕਰ ਲਈਆਂ ਗਈਆਂ ਨੇ।
ਇਹ ਬਿਨਾਂ ਡੰਡੇ ਤੋਂ ਨਹੀਂ ਠੀਕ ਹੋਣੇ ਵੀਰੇ, ਮੀਟਿੰਗਾਂ ਮੂਟਿੰਗਾਂ ਕੁਛ ਨਹੀਂ ਕਰਦੀਆਂ। ਅਸੀਂ ਜੰਗਾਲ ਲੱਗੇ ਪਏ ਨੇ ਸਾਡੀਆਂ ਗੱਲਾਂ ਨੂੰ, ਅਸੀਂ ਚੱਕ ਲਿਆਉਣੀ ਆ।
ਵੀ ਨਾ ਰੈਡੀ ਕਰ ਦਿੱਤਾ ਉਹਨਾਂ ਨੇ ਦੁਬਾਰਾ ਫਾਇਰ ਚਲਾਉਣ ਲਈ ਤੇ ਆਂਸੂ ਗੈਸ ਦੇ ਗੋਲੇ ਚਲਾਉਣ ਲਈ ਦੁਬਾਰਾ ਫੇਰ ਰੈਡੀ ਹੋ ਗਏ ਨੇ। ਉਹ ਇਹ ਨਹੀਂ ਸਮਝਦੇ ਸੀ ਕਿਸਾਨ ਆ ਅਸੀਂ, ਇੱਥੇ ਲ- ਲ- ਕੋਈ ਲੜਨੇ ਨਹੀਂ ਆਏ ਸੀ।
ਤਾਂ ਸ਼ੰਭੂ border ਦੇ ਉੱਪਰ ਮੌਜੂਦ ਆ, ਦੇਖ ਸਕਦੇ ਹੋ ਪਿੱਛੇ ਜਿਹੜਾ CRPF ਔਰ haryana ਪ੍ਰਸ਼ਾਸਨ ਜਿਹੜਾ ਡਟਿਆ ਹੋਇਆ ਤੇ ਸਾਹਮਣੇ ਜਿਹੜਾ ਕਿਸਾਨ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਦੱਸ ਦਈਏ ਕਿ ਲਗਾਤਾਰ ਕੱਲ ਜਿਸ ਹਿਸਾਬ ਦੇ ਨਾਲ ਸੱਤ ਘੰਟੇ ਮੀਟਿੰਗ ਚੱਲੀ, ਉਸ ਤੋਂ ਬਾਅਦ ਜਿਹੜਾ ਮੈਰਾਥਨ ਮੀਟਿੰਗ ਤੋਂ ਬਾਅਦ ਸਵੇਰੇ ਸਾਢੇ ਤਿੰਨ ਵਜੇ ਤੱਕ ਮੀਟਿੰਗ ਹੁੰਦੀ ਹੈ, ਫਿਰ ਵੀ ਜਿਹੜਾ ਹਜੇ ਤੱਕ ਕੁਝ ਵੀ ਮੰਗਾਂ ਦਾ ਹੱਲ ਨਹੀਂ ਨਿਕਲਦਾ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਜਿਹੜਾ ਤਾਮਾ ਝਾਮਾ ਪੂਰਾ ਤੁਹਾਨੂੰ ਦਿਖਾ ਰਿਹਾ haryana ਦੇ ਵੱਲੋਂ। ਜਿਹੜਾ ਸਾਹਮਣੇ CRPF ਦੇਖ ਸਕਦੇ ਹੋ ਵੱਡੇ ਪੱਧਰ ਦੇ ਉੱਪਰ ਤੈਨਾਤ ਆ ਤੇ ਨਾਲ ਹੀ ਜਿਹੜਾ ਕੰਡੇ ਵਾਲੀ ਤਾਰ ਜਿਹੜੀ ਥੱਲੇ ਲਗਾਈ ਗਈ ਹੈ, ਦੇਖ ਸਕਦੇ ਹੋ ਤੁਸੀਂ ਫੈਂਸਿੰਗ ਜਿਹੜੀ ਹੈ ਕੀਤੀ ਗਈ ਹੈ ਤੇ ਬੈਰੀਕੇਡਾਂ ਦੇ ਉੱਪਰ ਚੜੀ ਹੋਈ ਨਜ਼ਰ ਆ ਰਹੀ ਹੈ ਤੇ ਪਿੱਛੇ ਜਿਹੜਾ ਵਾਟਰ ਕੈਨਨ ਦੀਆਂ ਵੈਨਾਂ ਵੀ ਤੁਹਾਨੂੰ ਨਜ਼ਰ ਆ ਰਹੀਆਂ ਹੋਣੀਆਂ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਬਿਲਕੁਲ border ਤੇ ਤਸਵੀਰਾਂ ਨੇ। border ਤੇ ਇਸ ਵਕਤ ਅਸੀਂ ਮੌਜੂਦ ਹਾਂ। ਸਾਹਮਣੇ ਦੇਖ ਸਕਦੇ ਹੋ ਤੁਸੀਂ ਜਮਾਂ ਬਿਲਕੁਲ ਨਾਲ ਹੈ, ਕੋਈ ਜ਼ਿਆਦੇ ਬਹੁਤੀ ਕੋਈ ਦੂਰ ਨਹੀਂ ਨੇ। ਦੇਖ ਸਕਦੇ ਹੋ ਤੁਸੀਂ ਕੋਈ ਜ਼ਿਆਦੇ ਬਹੁਤੀ ਦੂਰ ਨਹੀਂ ਹੈ ਇਹ CRPF ਦੇ ਵੱਲੋਂ। ਤਾਂ ਜਿਹੜਾ ਤੁਸੀਂ ਦੇਖ ਸਕਦੇ ਹੋ ਤਿਆਰ ਕੀਤੀ ਜਾ ਰਹੀ ਹੈ, ਸਾਹਮਣੇ ਦਿਖਾਓ, ਮੈਂ ਕਹੂੰਗਾ ਕਿ ਦਿਖਾਇਆ ਜਾਵੇ ਬੰਦੂਕ ਜਿਹੜੀ ਹੈ ਤਿਆਰ ਕੀਤੀ ਜਾ ਰਹੀ ਹੈ ਕਿਸ ਪ੍ਰਕਾਰ ਦੇਖ ਸਕਦੇ ਹੋ, ਜ਼ੂਮ ਕਰਕੇ ਦਿਖਾਵਾਂਗੇ ਜਿਹੜੀ ਜਿਸ ਦੇ ਵਿੱਚੋਂ ਜਿਹੜਾ ਅੱਥਰੂ ਗੈਸ ਦੇ ਗੋਲੇ ਡਿੱਗਦੇ ਹੁੰਦੇ ਆ ਉਸ ਨੂੰ ਤਿਆਰ ਕੀਤਾ ਜਾ ਰਿਹਾ। ਤਿਆਰ ਤਿਆਰ ਬਰ ਤਿਆਰ ਜਿਹੜਾ ਕੀਤਾ ਗਿਆ ਤੇ ਥੋੜੀ ਦੇਰ ਦੇ ਵਿੱਚ ਹੋ ਸਕਦਾ ਕੋਈ ਗੋਲੀਬਾਰੀ, ਅੱਥਰੂ ਗੈਸ ਦੀ ਗੋਲੀਬਾਰੀ ਜਿਹੜੀ ਹੋ ਸਕੇ। ਤਾਂ ਦੂਜੀ ਵੀ ਦੇਖ ਸਕਦੇ ਹੋ ਤਿਆਰ ਕੀਤੀ ਗਈ ਹੈ, ਦੂਜੀ ਵੀ ਜਿਹੜੀ ਹੈ ਰੱਖ ਦਿੱਤੀ ਗਈ ਹੈ। ਤਾਂ ਦੋਨੇ ਆਹ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਸਾਹਮਣੇ ਦੇਖ ਸਕਦੇ ਹੋ ਤੁਸੀਂ ਕਿਸ ਪ੍ਰਕਾਰ ਜਿਹੜਾ ਅੱਥਰੂ ਗੈਸ ਦੇ ਗੋਲੇ ਦੀਆਂ ਜਿਹੜਾ ਤੁਹਾਨੂੰ ਦਿਖਾ ਰਹੇ ਹੈ ਦੋਨੇ ਰੈਡੀ ਕਰ ਲਈਆਂ ਗਈਆਂ ਨੇ। ਤਾਂ ਹੋ ਸਕਦਾ ਇਸ ਤੋਂ ਬਾਅਦ ਮੈਂ ਕਹੂੰਗਾ ਇੱਕ ਵਾਰ ਇਧਰੋਂ ਵੀ ਦਿਖਾਇਆ ਜਾਵੇ ਤਾਂ ਗੱਲਬਾਤ ਜ਼ਰੂਰ। ਬਾਈ ਇੱਕ ਵਾਰ ਫਿਰ ਤੋਂ ਜਿਹੜਾ ਰੈਡੀ ਕਰ ਲਿੱਤਾ ਗਿਆ ਸਮਾਨ ਸਾਰਾ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਬਾਈ ਆਹ ਦੇਖੋ ਫਾਇਰ,
ਆਹ ਦੇਖੋ ਜੀ, ਅੱਜ ਵੀ ਇਹਨਾਂ ਨੇ ਤਿੰਨ ਸੌ ਪੰਦਰਾਂ ਬੋਰ ਦੇ ਫਾਇਰ ਮਾਰੇ।
ਉਹ ਦੇਖੋ ਹੁਣ ਵੀ ਨਾ ਰੈਡੀ ਕਰ ਦਿੱਤਾ ਉਹਨਾਂ ਨੇ ਦੁਬਾਰਾ ਫਾਇਰ ਚਲਾਉਣ ਲਈ ਤੇ ਆਂਸੂ ਗੈਸ ਦੇ ਗੋਲੇ ਚਲਾਉਣ ਲਈ ਦੁਬਾਰਾ ਫੇਰ ਰੈਡੀ ਹੋ ਗਏ ਨੇ। ਉਹ ਇਹ ਨਹੀਂ ਸਮਝਦੇ ਸੀ ਕਿਸਾਨ ਆ ਅਸੀਂ, ਇੱਥੇ ਲ- ਲ- ਕੋਈ ਲੜਨੇ ਨਹੀਂ ਆਏ ਸੀ, ਅਸੀਂ ਆਪਣਾ protest ਕਰਨ ਆਏ ਬੜੇ ਸ਼ਾਂਤ ਤਰੀਕੇ ਨਾਲ। ਉਹਨਾਂ ਨੂੰ ਵੀ ਸਮਝਣਾ ਚਾਹੀਦਾ ਸਾਡਾ।
ਮੈਂ ਕਹੂੰਗਾ ਕਿ ਬਿਲਕੁਲ ਜਿਹੜਾ ਦਿਖਾਇਆ ਜਾਵੇ ਆਸੇ-ਪਾਸੇ ਜਿਹੜੇ ਲੋਕ ਮੌਜੂਦ ਨੇ, ਕਿਉਂਕਿ ਜਿਸ ਹਿਸਾਬ ਦੇ ਨਾਲ ਤਿਆਰੀਆਂ ਕੀਤੀਆਂ ਗਈਆਂ ਤਾਂ ਦੇਖ ਸਕਦੇ, ਇੱਕ ਵਾਰ ਮੈਂ ਕਹੂੰਗਾ ਇੱਥੋਂ ਦਿਖਾਇਆ ਜਾਵੇ, ਉਹ ਹੱਥ ਦੇ ਵਿੱਚ ਜਿਹੜਾ ਦੇਖ ਸਕਦੇ ਹੋ ਅਥਰੂ ਗੋਲੇ ਸੁੱਟਣ ਵਾਲੀ ਜਿਹੜੀ ਉਹ ਬੰਦੂਕ ਤੁਹਾਨੂੰ ਨਜ਼ਰ ਆ ਰਹੀ ਹੋਣੀ ਹੈ। ਤਿਆਰੀ ਕਰ ਲਈ ਗਈ ਹੈ, ਥੋੜੀ ਦੇਰ ਦੇ ਵਿੱਚ ਹੋ ਸਕਦਾ ਹੈ ਗੋਲੀਆਂ ਜਿਹੜੀਆਂ ਇੱਧਰ ਸੁੱਟੇ ਜਾਣ, ਗੋਲੇ ਸੁੱਟੇ ਜਾਣ ਵੱਡੀ ਗਿਣਤੀ ਦੇ ਵਿੱਚ। ਪਰ ਤੁਸੀਂ ਦੇਖ ਸਕਦੇ ਹੋ, ਮੈਂ ਕਹੂੰਗਾ ਕਿ ਕੈਮਰਾਮੈਨ ਨੂੰ ਤਸਵੀਰ ਜ਼ੂਮ ਕਰਕੇ ਦਿਖਾਈ ਜਾਵੇ, ਜਿਹਦੇ ਬੁਲਟ ਪ੍ਰੂਫ ਜਿਹੜੀ ਜੈਕਟ ਪਾਈ ਹੋਈ ਹੈ ਉਸ ਦੇ ਜਿਹੜਾ ਹੱਥ ਦੇ ਵਿੱਚ ਹੈ ਬੰਦੂਕ, ਤੇ ਇਸ ਦੇ ਵਿੱਚ ਹੋ ਸਕਦਾ ਅਥਰੂ ਗੈਸ ਦਾ ਹੁਣ ਗੋਲਾ ਜਿਹੜਾ ਅੱਗੇ ਸੁੱਟਿਆ ਜਾਊਗਾ। ਤਾਂ ਉਹ ਦੇਖ ਸਕਦੇ ਹੋ ਤੁਸੀਂ ਕਿਵੇਂ ਰੈਡੀ ਕੀਤਾ ਗਿਆ, ਗਲ ਦੇ ਵਿੱਚ ਪਾਇਆ ਗਿਆ ਹੈਗਾ, ਬਿਲਕੁਲ ਤਿਆਰ ਬਰ ਤਿਆਰ। ਤਾਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਸ਼ੰਭੂ border ਤੋਂ ਸਾਹਮਣੇ ਆ ਰਹੀਆਂ ਨੇ ਤਸਵੀਰਾਂ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਪ੍ਰਕਾਰ ਜਿਹੜਾ ਤੱਕ ਕਰ ਲਈ ਹੈ ਤਿਆਰੀ। ਤਾਂ ਇਹ ਬਿਲਕੁਲ ਸਿੱਧੀਆਂ ਤਸਵੀਰਾਂ ਸ਼ੰਭੂ ਮੋਰਚੇ ਤੋਂ ਦਿਖਾ ਰਹੇ ਹਾਂ ਤੁਹਾਨੂੰ। ਦੇਖ ਸਕਦੇ ਹੋ ਕਿਵੇਂ ਜਿਹੜਾ ਤਿਆਰੀ ਕੀਤੀ ਗਈ ਹੈ haryana ਪ੍ਰਸ਼ਾਸਨ ਦੇ ਵੱਲੋਂ। ਇੱਕ ਵਾਰ ਫਿਰ ਤੋਂ ਗੋਲਾਬਾਰੀ ਦੀ ਗੱਲ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਬੰਦੂਕ ਪਾਈ ਹੋਈ ਹੈ ਦੋਨਾਂ ਪਾਸੋਂ, ਜਿਹੜੀ ਬੰਦੂਕ ਦੇ ਵਿੱਚੋਂ ਅਥਰੂ ਗੈਸ ਦੇ ਗੋਲੇ ਡਿੱਗਦੇ ਆ ਤਾਂ ਉਹੀ ਬੰਦੂਕ ਜਿਹੜੀ ਤੁਹਾਨੂੰ ਨਜ਼ਰ ਆ ਰਹੀ ਹੋਣੀ ਹੈ। ਤਾਂ ਇਸ ਵਾਰ ਦੇਖ ਸਕਦੇ ਹੋ ਤੁਸੀਂ, ਗੱਲਬਾਤ ਜ਼ਰੂਰ ਕਰਾਂਗੇ ਸਾਰਿਆਂ ਦੇ ਨਾਲ, ਕਿਉਂਕਿ ਆਖਰਕਾਰ ਜਿਹੜਾ ਜਿਸ ਹਿਸਾਬ ਦੇ ਨਾਲ ਵਰਤਾਓ ਇੱਥੇ ਕੀਤਾ ਜਾ ਰਿਹਾ ਹੈਗਾ, ਤਾਂ ਤਸਵੀਰ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਬਾਈ ਹੁਣਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ ਕਿ ਆਖਰਕਾਰ ਬਾਈ ਉਹ ਦੇਖ ਸਕਦੇ ਹੋ ਦੁਬਾਰਾ ਫਿਰ ਤੋਂ ਜਿਹੜਾ ਹੁਣ ਅਥਰੂ ਗੈਸ ਦੇ ਗੋਲੇ ਦੀ ਤਿਆਰੀ ਕਰ ਲਈ ਗਈ ਹੈ, ਦੁਬਾਰਾ ਫਿਰ ਤੋਂ ਗਲਾਂ ਦੇ ਵਿੱਚ ਬੰਦੂਕਾਂ।
ਬਾਈ ਜੀ ਪਤਾ ਕੀ ਹੈ, ਉਹਦਾ ਹਰ ਟਾਈਮ ਤਿਆਰੀ 'ਚ ਬੈਠੇ ਨੇ, ਉਹ ਤਿਆਰੀ 'ਚ ਬੈਠੇ ਨੇ, ਉਹ ਦੇਖਦੇ ਨੇ ਕਦੋਂ ਕੋਈ ਹੁੱਲੜਬਾਜੀ ਹੋਵੇ, ਕੋਈ ਮੌਕਾ ਮਿਲੇ ਸਾਨੂੰ ਅੱਜ ਦੀ ਨਾਲ ਫਿਰ ਕਰ। ਪਰ ਅਸੀਂ ਨਾ ਬਾਈ ਸਿੱਖ ਆਪਣੇ ਜਥੇਬੰਦੀਆਂ ਨਾਲ ਖੜੇ ਆ। ਉਹਨਾਂ ਨੇ ਸਾਨੂੰ ਆਰਡਰ ਦਿੱਤੇ ਹੋਏ ਨੇ ਸ਼ਾਮ ਦੇ ਐਤਵਾਰ ਦੇ ਸ਼ਾਮ ਨੂੰ ਪੰਜ ਵਜੇ ਤੱਕ ਦਾ। ਉਹ ਤੋਂ ਬਾਅਦ ਅਸੀਂ ਪਿਆਰ ਨਾਲ ਸ਼ਾਂਤੀਪੂਰਵਕ ਨਾਲ ਬੈਠੇ ਆ, ਵਾਹਿਗੁਰੂ ਦਾ ਜਾਪ ਚੱਲਦਾ ਪਿਆ। ਕਿਸੇ ਪਰ ਅਸੀਂ ਨੌਜਵਾਨਾਂ ਨੂੰ ਭਰਾ- ਭਰਾਵਾਂ ਨੂੰ ਸਮਝਾ ਰਹੇ ਹਾਂ ਆਪਣੇ ਨੂੰ ਵੀ ਕਿਸੇ ਨਾਲ ਬਾਈ ਹੁੱਲੜਬਾਜੀ ਨਹੀਂ ਕਰਨੀ। ਦੇਖੋ ਪਿਆਰ ਨਾਲ ਉਹ ਖੜੇ ਨੇ, ਪਿਆਰ ਨਾਲ ਅਸੀਂ ਬੈਠੇ ਆ, ਕਿਉਂਕਿ ਜੇ ਮਾੜੀ ਜਿਹੀ ਵੀ ਕਿਤੇ ਗੈਰਤ ਹੋ ਗਈ ਨਾ, ਕਿਤੇ ਅਣਦੇਖੀ ਹੋ ਗਈ। ਆਹ ਭਰਾ ਸਾਡੇ ਬੈਠੇ ਨੇ, ਇਹ ਇੱਕ ਦੇ ਚੱਕਰਾਂ 'ਚ ਨਾ ਸਾਰੇ ਬਜ਼ੁਰਗ ਬੈਠੇ ਨੇ, ਕਿਸੇ ਦੇ ਸੱਟ ਫੇਟ ਲੱਗ ਜਾਣੀ। ਸਾਨੂੰ ਇਹਨਾਂ ਤੋਂ ਡਰ ਲੱਗਦਾ, ਸਾਨੂੰ ਆਪਣੀ ਜਾਨ ਦਾ ਕੋਈ ਖਤਰਾ ਨਹੀਂ ਭਾਜੀ। ਇਸ ਕਰਕੇ ਅਸੀਂ ਡਰਦੇ ਹਾਂ, ਅਸੀਂ ਇਹਨਾਂ ਨੂੰ ਬਾਰ-ਬਾਰ ਕਹਿੰਦੇ ਹਾਂ ਬਾਈ ਕੋਈ ਹੁੱਲੜਬਾਜੀ ਨਾ ਕਰੇ।
ਕਿਵੇਂ
ਤੁਸੀਂ ਭੱਜੋਗੇ, ਅਸੀਂ ਡਰਨ ਵਾਲੀ ਫੌਜ ਹੀ ਨਹੀਂ ਹੈਗੀ ਸਾਡੀ ਬੁੱਢਿਆਂ ਦੀ।
ਕੱਲ ਵੀ ਕਹਿੰਦੇ ਮੀਟਿੰਗ ਲੰਮੀ ਚੱਲੀ ਹੈਗੀ ਸਵੇਰੇ ਤਿੰਨ ਵਜੇ ਤੱਕ।
ਓਏ ਬਿਨਾਂ ਡੰਡੇ ਤੋਂ ਨਹੀਂ ਠੀਕ ਹੋਣੇ ਵੀਰੇ, ਮੀਟਿੰਗਾਂ ਮੂਟਿੰਗਾਂ ਕੁਛ ਨਹੀਂ ਕਰਦੀਆਂ। ਅਸੀਂ ਜੰਗਾਲ ਲੱਗੇ ਪਏ ਨੇ ਸਾਡੀਆਂ ਗੱਲਾਂ ਨੂੰ, ਅਸੀਂ ਚੱਕ ਲਿਆਉਣੀ ਆ। ਇਹਨਾਂ ਚੋਂ ਇੱਕ ਵੀ ਨਹੀਂ ਖੜਨਾ।
ਮੀਟਿੰਗ ਦੀ ਗੱਲ,
ਹਥਿਆਰ ਹੈ, ਜੇ ਚਲਾਉਣ ਜਾਣਦੇ, ਅਸੀਂ ਵੀ ਐਕਸਮੈਨ ਆ ਸਾਰੇ।
ਅੱਛਾ, ਤੁਸੀਂ ਐਕਸ ਸਰਵਿਸਮੈਨ ਹੋ।
ਹਾਂ, ਅਸੀਂ ਚੱਕਾਂਗੇ ਚੱਕਾਂਗੇ ਬਾਅਦ ਚ ਹਥਿਆਰ।
ਹੁਣ ਵੀਰੇ ਤੁਸੀਂ ਗੱਲ ਕਰੀ ਮੀਟਿੰਗ ਦੀ, ਹੈ ਨਾ? ਮੀਟਿੰਗਾਂ ਦੇਖੋ, ਸੈਂਤੀ ਅਠੱਤੀ ਮੀਟਿੰਗਾਂ ਹੋ ਗਈਆਂ, ਇੱਕ ਵੀ ਰਿਪੋਰਟ ਜਨਤਕ ਹੋਈ ਹੈਗੀ? ਕੋਈ ਰਿਪੋਰਟ ਜਨਤਕ ਨਹੀਂ ਹੋਈ ਹੈਗੀ। ਸੈਂਤੀ ਅਠੱਤੀ ਮੀਟਿੰਗਾਂ ਹੋ ਚੁੱਕੀਆਂ ਨੇ, ਸਾਨੂੰ ਕੋਈ ਇੱਕ ਰਿਪੋਰਟ ਤਾਂ ਦਿਖਾਈ ਜਾਵੇ ਵੀ ਹਾਂ ਇੱਕ ਰਿਪੋਰਟ ਹੈਗੀ ਆ, ਕਿੱਥੇ ਆ, ਕਿੱਥੇ ਗਈ, ਕਿੱਥੇ ਗਈ ਨਹੀਂ ਗਈ, ਸਾਨੂੰ ਕੁਝ ਨਹੀਂ ਪਤਾ। ਜਨਤਾ ਨੂੰ ਕੀ ਪਤਾ ਵੀਰੇ, ਇਹ ਕੀ ਜੀ ਤੁਹਾਨੂੰ ਵੀ ਪਤਾ ਵਾ ਨਾ, ਇਹ ਸਭ ਸਮਾਂ ਖਰਾਬ ਹੋ ਰਿਹਾ ਵਾਗਾ, ਠੀਕ ਆ ਨਾ? ਅਸੀਂ ਸਿਰਫ ਚਲੋ ਆਗੂਆਂ ਦੇ ਕਹਿਣੇ ਤੇ ਬੈਠੇ ਆ ਉਰੇ, ਸਾਨੂੰ ਮੌਕਾ ਦਿੱਤਾ ਜਾਵੇ। ਅਸੀਂ ਕਹਿੰਦੇ ਆ ਵੀ ਹਰੇਕ ਗੱਲ ਪਿਆਰ ਨਾਲ ਮਸਲੇ ਨਾਲ ਹੱਲ ਹੋਣੀ ਚਾਹੀਦੀ ਆ। ਆਪਾਂ ਇਹ ਚੀਜ਼ ਦੇ ਪਹਿਲਾਂ ਤਾਂ ਹੱਕ 'ਚ ਆ, ਤੇ ਬਾਅਦ ਦੇ ਵਿੱਚ ਤਾਂ ਵੀਰੇ ਹਨਾ ਜੋ ਕੁਛ ਕਰਨਾ ਵਾ ਉਹ ਤਾਂ ਜੋ ਉਹਨਾਂ ਨੇ ਉੱਪਰੋਂ ਆਰਡਰ ਦਿੱਤਾ, ਉਹ ਤਾਂ ਵੀਰੇ ਹਨਾ ਕਰਨਾ ਹੀ ਆ।
ਬਾ ਬੱਚਿਆਂ ਦਾ ਨੁਕਸਾਨ ਕਰੀ ਜਾਂਦੇ ਆ।
ਦੇਖੋ, ਦੁਬਾਰੇ ਫੇਰ ਤੋਂ ਜਿਹੜਾ ਸਾਰੀ ਤਿਆਰੀ ਕੀਤੀ ਗਈ ਆ, ਫੇਰ ਬੰਦੂਕ ਜਿਹੜੀ ਗਲਾਂ 'ਚ ਪਾਈ ਗਈ, ਜਿਹਦੇ ਵੀ ਅੱਥਰੂ ਗੈਸ ਦੇ ਗੋਲੇ ਡਿੱਗਦੇ ਇੱਥੋਂ।
ਜੀ ਵੀਰੇ, ਇਹ ਗੱਲ ਦੀ ਨਾ ਨੌਬਤ ਆਉਣੀ ਨਹੀਂ ਸੀਗੀ, ਇਹ ਐਡੀ ਨੌਬਤ ਆਉਣੀ ਨਹੀਂ ਸੀ ਜੇ ਪਹਿਲਾਂ ਹੀ ਨਾ ਜਦੋਂ ਧਰਨਾ ਦਿੱਤਾ ਗਿਆ ਵਗਾ, ਜੇ ਉਦੋਂ ਹੀ ਨਾ ਇਹ ਧਰਨਾ ਚੱਕਿਆ ਜਾਂਦਾ, ਦੋ ਮਹੀਨੇ ਹੋਰ ਬੈਠੇ ਰਹਿੰਦੇ ਉੱਥੇ, ਜਿੰਨਾ ਨੁਕਸਾਨ ਹੋਇਆ ਨੁਕਸਾਨ ਨਹੀਂ ਸੀ ਹੋਣਾ।
ਲਿਖਤੀ ਰੂਪ ਚ ਲੈਂਦੇ ਨਾ ਫੈਸਲਾ।
ਜਿੰਨਾ ਵੀ
ਗੱਲ ਤਾਂ ਇਹ ਹੈ ਜੀ, ਲਿਖਤੀ ਰੂਪ ਚ।
ਦੇ ਵਿੱਚ ਲਿਆ ਜਾਣਾ।
ਸਾਰੇ ਤੁਹਾਡੇ ਸਾਹਮਣੇ ਹੀ ਆ, ਸਾਰੇ ਦੇਖੋ ਸ਼ਾਂਤੀਪੂਰਵਕ ਬੈਠੇ ਆ। ਅਸੀਂ ਨਹੀਂ ਚਾਹੁੰਦੇ ਕਿਸੇ ਦਾ ਨੁਕਸਾਨ ਹੋਵੇ, ਪਰ ਇਹ ਆਪਣੇ ਆਪ ਤੋਂ ਹੀ ਸਾਡੇ ਤੇ ਅੱਥਰੂ ਗੋਲੇ ਛੱਡ ਰਹੇ ਆ, ਰਾਤ ਨੂੰ ਭਜਾ ਭਜਾ ਲਾਠੀਆਂ ਮਾਰ ਰਹੇ ਆ, ਇਹ ਧੱਕਾ।
ਵਿਕਰਮ, ਮੈਂ ਕਹੂੰਗਾ ਕਿ ਇੱਕ ਵਾਰ ਵਿਚਾਲੋਂ ਵੀ ਦਿਖਾਇਆ ਜਾਵੇ, ਇੱਧਰਲਾ ਪਾਸਾ ਵੀ ਦਿਖਾਇਆ ਜਾਵੇ, ਉੱਥੇ ਖੜ ਕੇ ਜਿਹੜਾ ਇੱਧਰੋਂ ਵੀ ਦਿਖਾਇਆ ਜਾਵੇ ਸਾਰਾ, ਥੋੜੀ ਦੂਰ ਹੋ ਕੇ, ਕਿਉਂਕਿ ਇੱਧਰ ਕਿਸਾਨ ਜਿਹੜੇ ਬੈਠੇ ਨੇ ਵੱਡੀ ਗਿਣਤੀ ਵਿੱਚ, ਇੱਕ ਫਰੇਮ ਉਧਰ ਤੇ ਇੱਕ ਫਰੇਮ ਇੱਧਰ ਵੀ ਜ਼ਰੂਰ ਕੀਤਾ ਜਾਵੇ ਕਿਸਾਨਾਂ ਵੱਲ। ਹਾਂਜੀ ਬਾਈ।
ਵੀਰੇ, ਇਹ ਧੱਕਾ ਕਰ ਰਿਹਾ ਪ੍ਰਸ਼ਾਸਨ, ਇਹ ਕੋਈ ਚੱਕਰ ਨਹੀਂ ਹੈ, ਇਹ ਸ਼ਾਂਤੀਪੂਰਵਕ ਸਾਰੇ ਬੈਠੇ ਆ, ਇਹ ਤੁਹਾਡੇ ਸਾਹਮਣੇ ਹੀ ਆ, ਦੇਖੋ ਸਾਰੇ ਕੀਤੀ। ਇਹ ਕਦੇ ਡਰੋਨ ਕਰਦੇ ਆ, ਉਹਦੇ ਗੱਲਾਂ ਲੋਡ ਕਰ ਲਈਆਂ ਇਹਨਾਂ ਨੇ, ਇਹ ਬੇਵਜ੍ਹਾ ਮਾਰ ਰਹੇ ਆ, ਤੰਗ ਕਰ ਰਹੇ ਆ, ਇਹ ਕਿਸਾਨਾਂ ਨੂੰ ਇਹ ਧੱਕਾ ਕਰ ਰਹੇ ਆ।
ਨਾਲ ਵੀ ਧੱਕਾ ਹੋ ਰਿਹਾ ਵਾ, ਇੱਥੇ ਬੈਠਿਆਂ ਨੂੰ ਵੀ ਬੈਠਣ ਨਹੀਂ ਦਿੰਦੇ ਹੈਗੇ, ਰਾਤ ਵੀ ਮਾਰੀਆਂ।
ਵੀਰ ਜੀ, ਪਹਿਲਾਂ ਖਾਲਸਾ ਰਾਜ ਸੀਗਾ ਜਦੋਂ, ਉਦੋਂ ਅੰਗਰੇਜ਼ਾਂ ਨੇ ਵੀ ਧੱਕਾ ਇਦਾਂ ਹੀ ਕਰਿਆ ਸੀਗਾ। ਖਾਲਸਾ ਰਾਜ 'ਚ ਐਂਟਰ ਹੋਣ ਦੀ ਕੋਸ਼ਿਸ਼ ਕਰਦੇ ਸੀਗੇ, ਪਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਰਕੇ ਅੰਗਰੇਜ਼ ਵੜ ਨਹੀਂ ਸਕੇਗੇ। ਇਹੀ ਹੁਣ ਕਾਲੇ ਅੰਗਰੇਜ਼ ਆ ਜਿਹੜੇ, ਉਹ ਇੱਧਰਲੇ ਨੂੰ ਉੱਧਰ ਜਾਣ ਤੋਂ ਰੋਕ ਰਹੇ ਆ ਇਹ।
ਤਾਂ ਦੇਖ ਸਕਦੇ ਹੋ ਲੋਕਾਂ ਦਾ ਗੁੱਸਾ ਵੀ ਜਿਹੜਾ ਜਾਇਜ਼ ਆ, ਕਿਉਂਕਿ ਜਦੋਂ ਚੁੱਪਚਾਪ ਤੁਸੀਂ ਖੜੇ ਹੁੰਦੇ ਹੋ, ਪਰ ਫਿਰ ਵੀ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਧੱਕਾ ਮੁੱਕੀ ਜਿਹੜੀ ਹੈ ਕੀਤੀ ਜਾ ਰਹੀ ਹੈ, haryana police ਦੇ ਵੱਲੋਂ ਅੱਥਰੂ ਗੈਸ ਦੇ ਗੋਲੇ ਜਿਹੜੇ ਆ ਬਰਸਾਏ ਜਾ ਰਹੇ ਆ, ਤਾਂ ਫਿਰ ਜਿਹੜਾ ਲੋਕ ਵੀ ਜਿਹੜੇ ਆ ਗੁੱਸੇ 'ਚ ਜ਼ਰੂਰ ਆਉਂਦੇ ਆ। ਕੈਮਰਾ ਪਰਸਨ ਵਿਕਰਮ ਦੇ ਨਾਲ ਮਨਦੀਪ ਜੋਤ, shambhu border.